ਲਓ ਜੀ, ਹਾਂ ਲਓ ਜੀ, ਅਸੀਂ ਹੁਣ ਆ ਗਏ ਹਾਂ ਤੇ ਆਫਿਸ ਤੋਂ ਆ ਗਿਆ ਮੈਂ, ਤੇ ਸਾਡੀ ਚੱਲ ਰਹੀਆਂ ਤਿਆਰੀਆਂ, ਕਦੀ ਆਹ ਲਿਆਓ ਕਦੀ ਉਹ ਲਿਆਓ।
ਲੈ ਰੋਟੀ ਪਾਣੀ ਵਿਹਲੇ ਹੋ ਗਏ ਆਪਾਂ ਰੋਟੀ ਪਾਣੀ ਖਾ ਕੇ। ਪੂਰੇ ਜ਼ੋਰਾਂ ਤੇ ਤਿਆਰੀਆਂ ਚੱਲਣੀਆਂ, ਜਿਵੇਂ ਪਤਾ ਨਹੀਂ ਅਸੀਂ ਕਿੰਨੇ ਦਿਨਾਂ ਲਈ ਜਾਣਾ, ਤੇ ਜਾਣਾ ਸਿਰਫ ਤਿੰਨ।
ਤਿੰਨ ਦਿਨਾਂ ਲਈ ਹੈ ਤੇ ਤਿੰਨ ਦਿਨਾਂ ਲਈ ਚੱਲੇ ਆ ਜੀ, ਤੇ ਖਰੀਦਦਾਰੀ ਤੇ ਖਰੀਦਦਾਰੀ, ਖਰਚੇ ਤੇ ਖਰਚਾ।
ਖਰਚੇ ਤੇ ਖਰਚਾ ਵਾਕਈ। ਕਿਸੇ ਨੂੰ ਕਿਸੇ ਦੀ ਜਰਾਬ ਹੈ ਨਹੀਂ, ਕਿਸੇ ਦੀ ਟੋਪੀ ਹੈ ਨਹੀਂ, ਕਿਸੇ ਦੇ ਬੂਟ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ, ਬਸ ਸਾਰਾ ਦਿਨ ਇਹੀ ਕੰਮ।
ਹਾਂ ਸਹੀ ਗੱਲ ਹੈ,
ਤੇ ਤੇ ਹੁਣ ਆਪਾਂ ਪੈਕਿੰਗ ਕਰਦੇ ਹਾਂ ਸ਼ੁਰੂ।
ਚੱਲ ਸੋ ਚੱਲ ਹੈ।
ਇੱਧਰ ਆ ਜਾਓ, ਪਿੱਛੇ ਲਾਈਟ ਪੈਂਦੀ ਜੇ।
ਆ ਤੇ ਵਲੌਗ ਦੇ ਵਿੱਚ ਆਪਣਾ ਪੈਕਿੰਗ, ਆਪਾਂ ਚੱਲੇ ਆ ਜਿੱਥੇ ਫਿਲਹਾਲ ਤਾਂ ਤਿੰਨ ਦਿਨਾਂ ਲਈ ਚੱਲੇ ਆ ਕਿਤੇ ਛੁੱਟੀਆਂ ਮਨਾਉਣ ਵਾਸਤੇ।
ਹਾਂ,
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੰਨੀ ਗੱਲਾਂ ਅਸੀਂ ਮਾਰ ਲਈਆਂ ਪਹਿਲਾਂ, ਠੀਕ ਹੈ।
ਪਹਿਲਾਂ ਚੇਤਾ ਨਹੀਂ ਰਿਹਾ।
ਤੇ ਬਾਕੀ ਤਿੰਨ ਦਿਨਾਂ ਦੀ ਛੁੱਟੀ ਹੈ ਤੇ ਅਸੀਂ ਚੱਲੇ ਹਾਂ ਬਾਹਰ, ਤੇ ਪੈਕਿੰਗ ਨਾਲ ਨਾਲ ਹੋ ਰਹੀ ਹੈ। ਇਸ ਟਾਈਮ ਸ਼ਾਮ ਦਾ ਸਮੇਂ ਹੈ ਤੇ ਕੱਲ੍ਹ ਸਵੇਰੇ ਅਸੀਂ ਨਿਕਲਾਂਗੇ, ਯਾਨੀ ਕਿ ਸ਼ੁੱਕਰਵਾਰ ਨੂੰ।
ਹੂੰ
ਸ਼ੁੱਕਰਵਾਰ ਨੂੰ ਪੰਜ ਤਰੀਕ ਹੈ, ਪੰਜ ਜਨਵਰੀ ਨੂੰ ਅਸੀਂ ਨਿਕਲਾਂਗੇ ਔਰ ਪੰਜ, ਛੇ, ਸੱਤ, ਸੱਤ ਨੂੰ ਅਸੀਂ ਵਾਪਸੀ ਕਰਾਂਗੇ ਵਾਪਸ ਇੱਥੇ। ਤਿੰਨ ਦਿਨਾਂ ਲਈ ਹੈ।
ਤੇ
ਤੇ ਅਸੀਂ ਚੱਲੇ ਹਾਂ ਜੀ ਦਰਬਾਰ ਸਾਹਿਬ, ਤੇ
ਦਰਬਾਰ ਸਾਹਿਬ ਤੇ ਤਿੰਨ ਚਾਰ ਪਲੇਸ ਹੋਰ ਨੇ ਆਪਣੇ।
ਹਾਂ ਨਾਨੀ ਕੋਲ ਵੀ ਜਾ ਕੇ ਆਉਣਾ, ਨਾਲੇ ਉੱਧਰ ਵੀ ਮਿਲ ਆਵਾਂਗੇ, ਨਾਲੇ ਸਾਰਾ ਕੁਛ ਹੋ ਜਾਏਗਾ।
ਨਾਨੀ ਕੋਲ ਬੱਚਿਆਂ ਨੇ ਜਾਣਾ। ਬਸ ਜਿਹੜੇ ਵੀ ਰਾਹ 'ਚ ਰਾਹ 'ਚ ਜੋ ਵੀ ਸਾਡੀਆਂ ਰਿਸ਼ਤੇਦਾਰੀਆਂ ਆਉਂਦੀਆਂ ਗਈਆਂ, ਬਸ ਆਉਂਦੇ ਆਉਂਦੇ ਦੋ ਦੋ ਮਿੰਟ, ਅੱਧਾ ਅੱਧਾ ਘੰਟਾ, ਦਸ ਦਸ ਮਿੰਟ ਖੜਦੇ ਆਵਾਂਗੇ, ਠੀਕ ਹੈ।
ਸਹੀ ਗੱਲ ਹੈ, ਸਹੀ।
ਪਿਆ ਇਹ ਲਿਆ।
ਮਹਿੰਦੀ।
ਹਾਂ ਹਾਂ ਚਲੋ ਜੀ, ਪੈਕਿੰਗ ਹੋ ਗਈ ਸਾਡੀ ਸ਼ੁਰੂ ਤੇ ਰਾਤ ਨੂੰ ਹੁਣ ਕਰਾਂਗੇ ਪੈਕਿੰਗ, ਸਵੇਰੇ ਆਪਾਂ ਨੇ ਤੜਕੇ ਨਿਕਲਣਾ। ਔਰ ਐ ਨਾ ਸਿੱਟ ਬੱਚੇ, ਮੈਂ ਪ੍ਰੈਸ ਮਾਰ ਮਾਰ ਕੇ ਸਿੱਟਣੇ, ਮੋਟੀ ਮੋਟੀ ਜੀ ਪ੍ਰੈਸ ਕਰ।
ਹਾਂ ਹਾਂ, ਮਤਲਬ ਮੈਂ ਤੁਹਾਨੂੰ ਇੱਧਰ ਹੀ ਦੇ ਰਹੀ ਹਾਂ ਅੱਜ।
ਹਾਂ,
ਰੈੱਡ ਲੈ ਕੇ ਜਾਣਾ ਸੂਟ?
ਰੈੱਡ ਪਾ ਕੇ ਜਾਨੀ ਆ ਹਨਾ, ਕਿ ਦੂਜਾ ਪਾ ਕੇ ਜਾਵਾਂ?
ਦੇਖ ਲਓ।
ਵੈਲਵਟ ਦਾ ਸੂਟ ਬਣਾਇਆ ਮੈਂ, ਤੇ ਜਲਦੀ ਤੁਹਾਨੂੰ ਇਹ ਚ ਰੀਲਾਂ ਸ਼ੀਲਾਂ ਮਿਲਣਗੀਆਂ, ਫਿਰ ਆਪਾਂ ਦਿਖਾਵਾਂਗੇ। ਲਿਆ ਸਿਮੂ ਕੱਪੜੇ ਇਕੱਠੇ ਕਰ, ਸਿਮਰਨ ਕਰਦੀ ਪਈ ਹੈ ਕੱਪੜੇ ਇਕੱਠੇ, ਤੇ ਮੈਂ ਹੁਣ ਹਾਂ ਪਹਿਲਾਂ ਮੇਰੇ ਕਰ ਦੋ, ਮੇਰੇ ਬਹੁਤ ਜ਼ਰੂਰੀ ਨੇ।
ਪਹਿਲਾਂ ਤੁਹਾਡੇ ਕਰਦੀ ਹੈ।
ਹੋ ਗਈ, ਉਹ ਗਈ ਏ, ਉਹ ਗਈ। ਪਹਿਲਾਂ ਮੈਂ ਪ੍ਰੈਸ ਫੇਰ ਲਾਂ ਮੋਟੀ ਮੋਟੀ। ਕੱਪੜੇ ਪ੍ਰੈਸ ਕਰ ਲਏ ਆਪਾਂ ਨੇ ਤੇ ਹੁਣ ਆਪਾਂ ਕਰਦੇ ਹਾਂ ਪੈਕਿੰਗ। ਟਾਈਮ ਹੋ ਗਿਆ ਨੌ ਵਜੇ ਦਾ, ਪੈਕਿੰਗ ਆਪਣੀ ਹੁਣ ਹੋਣ ਲੱਗੀ ਸ਼ੁਰੂ। ਇਹ ਸਟਾਲ ਇਹ ਤਾਂ ਮੈਂ ਲੈਣਾ ਨਾਲ ਉੱਤੇ, ਇਹਨੂੰ ਬਾਹਰ ਰੱਖ ਲੈਣੇ ਆ ਨਾ।
ਨਵਾਂ ਲੈ ਕੇ ਆਏ ਹੋ?
ਨਵਾਂ ਨਹੀਂ ਹੈਗਾ, ਪੁਰਾਣਾ ਏ, ਲਿਆ ਹੀ ਨਹੀਂ ਕਦੇ, ਆਈ ਪਿਆ। ਪਹਿਲਾਂ ਲੈ ਕੇ ਜਾਓ, ਫਿਰ ਆ ਕੇ ਧੋਵੋ ਇਹਨਾਂ ਨੂੰ। ਪਹਿਲਾਂ ਧੋ ਕੇ ਪ੍ਰੈਸ ਕਰਕੇ ਲੈ ਕੇ ਜਾਓ, ਫਿਰ ਆ ਕੇ ਧੋਵੋ, ਬਸ ਆਹੀ ਕੰਮ ਹੈ।
ਪਾਪਾ ਦੇ ਪਾਲਾ ਇੱਕ ਪਾਸੇ ਹਨਾ।
ਵਲੌਗ 'ਚ ਦੱਸਿਆ ਆਪਾਂ ਕਿੱਥੇ ਜਾਣਾ?
ਹੈਂ?
ਵਲੌਗ 'ਚ ਦੱਸਿਆ ਆਪਾਂ ਕਿੱਥੇ ਜਾਣਾ?
ਹਾਂ, ਦੱਸਿਆ, ਪਤਾ ਸਾਰਿਆਂ ਨੂੰ ਮੈਂ ਦੱਸਿਆ ਹੋਇਆ ਕਿ ਅਸੀਂ ਅੰਮ੍ਰਿਤਸਰ ਆ ਰਹੇ ਹਾਂ। ਆਹ ਕਿਵੇਂ ਫਲਫੀ ਹੋ ਰਿਹਾ? ਪਾਪਾ ਦੇ ਇੱਕ ਪਾਸੇ ਰੱਖ ਲੈਣੀ ਹੈ ਨਾ।
ਹੂੰ।
ਟੈਗ ਵੀ ਨਹੀਂ ਲਾਏ ਹੈਗੇ ਕਿ ਦਸ ਬੰਦਾ ਟੈਗ ਤਾਂ ਲਾ ਲੇ, ਟੈਗ ਨਾਲ ਲੈ ਕੇ ਜਾ, ਪਾ ਕੇ ਲੈ ਕੇ ਜਾਣੇ ਹੈ।
ਹਾਂ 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 ਹਾਂ।
ਕੈਂਚੀ ਲਿਆਈ ਸਿਮਰਨ, ਕੈਂਚੀ ਲਿਆਈ ਪੁੱਤ, ਕੈਂਚੀ ਕੈਂਚੀ ਭੱਜ ਕੇ ਜਾ, ਕਿਚਨ 'ਚ ਪਈ ਹੈ।
ਬੱਚੇ।
ਜਾਣਾ ਭਾਵੇਂ ਦੋ ਦਿਨ ਲਈ ਹੋਏ, ਪਰ ਨਾਲ ਜਿਹੜੇ ਕੱਪੜੇ ਚੱਕਣੇ ਪੈਂਦੇ।
ਕੌਣ ਬੋਲਦਾ ਹੁੰਦਾ ਹੈ? ਅਵਰਾਜ, अवराज भैया को नमस्ते मेरी तरफ से।
ਅਵਰਾਜ।
वो बच्चे बच्चे बहुत बोलते हैं।
ਕੌਣ ਕੌਣ ਅਵਰਾਜ?
ਸਕੂਲਮੇਟ।
ਅੱਛਾ, ਆ ਪਾਪਾ ਦੇ ਇੱਕ ਪਾਸੇ ਰੱਖ ਦੇਣਾ, ਪਾਪਾ ਨੇ ਸਵੇਰੇ ਪਾ ਕੇ ਕੀ ਜਾਣਾ। ਪੁੱਛ ਕੇ ਆ ਮਾੜਾ ਜਿਹਾ, ਫਿਰ ਪਤਾ ਕਿ ਬਾਅਦ ਚ ਇੱਕ ਉਹ ਨਹੀਂ ਖੋਲਣਾ ਟੈਚੀ।
ਮੈਂ ਫਿਰ ਉਹੀ ਪਾ ਕੇ ਆਣਾ, ਟਰੈਕ ਸੂਟ ਆਣਾ।
ਤੇ ਆ ਜਿਹੜਾ ਪੁਰਾਣਾ ਇਹ ਨਹੀਂ ਪਾਣਾ?
ਇਹ ਉੱਥੇ ਦਰਬਾਰ ਸਾਹਿਬ ਚ ਪਾ ਕੇ ਕੀ ਜਾਵਾਂਗੇ,
ਮੈਂ ਉਹੀ ਤਾਂ ਹੀ ਕਹਿ ਰਹੀ ਹਾਂ।
ਜਾਂ ਫਿਰ ਉਹ ਉਧਰ ਉਹ ਪਾ ਲਾਂਗੇ
ਹਾਂ, ਸਵੇਰੇ ਆਹ ਪਾ ਲਿਓ ਜਿਹੜੇ ਤੁਹਾਡੇ ਪੁਰਾਣੇ ਨੇ।
ਜਿਹੜੇ ਉੱਥੇ ਲੈਤੇ ਸੀਗੇ।
ਹਾਂ ਹਾਂ, ਇਹ ਮੈਂ ਕੱਢਦਾ ਬਾਹਰ ਫਿਰ।
ਹੂੰ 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 ਹਾਂਜੀ ਹਾਂਜੀ।
ਇਹਦੇ ਉੱਤੇ ਜੈਕਟ ਪਾਣੀ ਹੈ। ਦਮਨ, ਇਹ ਲੈ ਕੇ ਜਾਣਾ?
ਹਾਂ, ਨਹੀਂ, ਇਹ ਤਾਂ ਨਹੀਂ ਪਾਉਣਾ।
ਕਿਉਂ?
ਦੀਦੀ, don't see here.
ਬਣ ਜੂਗਾ ਵੈਸੇ, ਪਾਲਾ ਹੈ।
ਪਾਲਾ ਪਾਲਾ, ਕੋਈ ਚੱਕਰ ਨਹੀਂ ਦਮਨ।
ਇਹਦੇ ਉੱਤੇ ਕੀ ਪਾਵਾਂਗੀ?
ਹਾਏ ਹਾਏ, ਉੱਤੇ ਜੈਕਟ ਹੈਗੀ ਬੱਚੇ।
ਕਿਹੜੀ ਜੈਕਟ?
ਤੁਸੀਂ ਬੋਰੀ ਪਾਣੀ ਉੱਤੇ।
ਹਾਂ ਹਾਂ, ਮਾਮੂ ਦੀ ਪਾ ਲੂੰਗੀ ਉੱਥੋਂ ਲੱਭ ਕੇ ਕੋਈ।
ਹਾਂ, ਮਾਮੂ ਦੀ ਜੈਕਟ ਤੁਹਾਡੇ ਵਾਸਤੇ ਨੇ, ਠੀਕ ਹੈ। ਆ ਰੱਖ ਤੇ ਸਭ ਤੋਂ ਪਹਿਲਾਂ ਆ ਮੇਰੀ ਪਰਮਜੀਤ ਭੈਣ ਦਾ thank you.
ਮਾਮਾ ਗਰੀਬਾਂ ਵਾਸਤੇ ਛੱਡ ਕੇ ਗਿਆ ਮਾਮਾ।
ਆਪਣੀ ਉਧਰ ਵਾਲੀ ਇਟਲੀ ਵਾਲੀ ਸਾਡੀ ਭੈਣ ਪਰਮਜੀਤ, ਉਹਨੇ ਮੇਰੇ ਲਈ ਪਰਸ ਭੇਜਿਆ ਬੜਾ ਹੀ ਘੈਂਟ। ਮੈਂ ਕੱਲ ਵੀ ਵਲੌਗ 'ਚ ਦਿਖਾਇਆ ਨਹੀਂ। ਤੇ ਇੱਕ ਜੁੱਤੀ ਵੀ ਭੇਜੀ ਸੀ, ਮੈਂ ਜੁੱਤੀ ਭੇਜੀ,
ਅਸੀਂ
ਦਮਨ ਜੁੱਤੀ ਪਾ ਕੇ ਬੈਠੀ ਹੈ। ਬਹੁਤ ਸੋਹਣਾ ਪਰਸ ਤੇ ਆਪਾਂ ਸਵੇਰੇ ਲੈ ਕੇ ਜਾਵਾਂਗੇ।
ਨਹੀਂ ਨਹੀਂ, ਤੂੰ ਤਾਂ ਵਿਹਲੀ ਹੈ, ਦੇ ਦੇ। ਮੈਂ ਕੰਮ ਕਰਨਾ ਹੈ।
ਨਹੀਂ ਨਹੀਂ ਦੀਦੀ, ਮੈਂ ਮੇਰੇ ਨਿੱਘ ਆਇਆ ਹੋਇਆ ਪੈਰਾਂ ਨੂੰ ਜਬ ਆ ਗਿਆ।
ਭਾਵੇਂ ਸੂਟ ਇੱਕ ਨਾ ਪਵੇ ਠੰਡ 'ਚ।
ਮੈਂ ਚੁੰਨੀ ਪ੍ਰੈਸ ਕੀਤੀ ਸੀ।
ਹਾਂਜੀ, ਤੁਹਾਡੀ ਵੀ। ਤੇ ਸਿਮਰਨ ਵੀ ਸੂਟ ਜਿਹੜਾ ਸਵਾਇਆ ਸੀ, ਸਿਮਰਨ ਗੁਰਦੁਆਰਾ ਸਾਹਿਬ ਪਾ ਕੇ ਜਾਊਗੀ।
ਮਮਾ, ਮੇਰੇ ਪੈਰ 'ਚ ਨਾ ਖਰਾਬ ਹੋਇਆ ਪਿਆ ਮੇਰਾ ਪੈਰ।
ਮੈਂ ਤੈਨੂੰ ਕਿਹਾ ਸੀ ਦਵਾਈ ਲੈ ਲੈ ਪੁੱਤ, ਤੂੰ ਲਈ ਕਿਉਂ ਨਹੀਂ ਦਵਾਈ?
ਤੂੰ ਦੀਦੀ, ਆਪ ਸਾਰੇ ਹੀ ਖਰਾਬ ਹੋ।
ਤੇ ਤੇ ਦਮਨ ਮੈਨੂੰ ਦੱਸੀ ਚਲੋ ਫਿਰ ਨਾ ਪਤਾ ਲੱਭਦੇ ਫਿਰੋਗੇ, ਮੈਂ ਕੱਪੜੇ ਪਾ ਕੇ ਰੱਖਦਾ।
ਕੀਤੀ ਸੀ ਪ੍ਰੈਸ?
ਹਾਂ, ਨਹੀਂ ਇਹ ਨਹੀਂ ਪ੍ਰੈਸ ਕੀਤੀ, ਮੈਂ ਕਰ ਦੇਣੀ ਆ, ਕੋਈ ਗੱਲ ਨਹੀਂ।
ਇਹ ਨਹੀਂ ਕੀਤੀ।
ਮੰਮਾ, ਮੇਰੀ ਕਾਲੀ ਪੈਂਟ।
ਸਵੇਰੇ ਪਾ ਕੇ ਕਿਹੜੇ ਜਾਣੇ ਨੇ ਆ?
ਆਹ ਤੇ ਨਾਲ ਕਾਲੀ ਪੈਂਟ।
ਅੱਛਾ ਠੀਕ ਹੈ, ਇਹ ਫਿਰ ਜਿਹੜੇ ਬਾਹਰ ਰੱਖੋ, ਠੀਕ ਹੈ। ਕਾਲੀ ਪੈਂਟ ਮੈਂ ਦੇ ਦੇਣੀ ਆ। ਕੱਪੜੇ ਟੈਚੀ ਭਰ ਜਾਣਾ, ਤਾਂ ਹੀ ਟੈਚੀ ਲੈ ਕੇ ਚੱਲਾਂਗੇ। ਇਹ 'ਚ ਜਿਹੜੇ ਪ੍ਰੈਸ ਕੀਤੇ ਨੇ ਨਾ, ਐ ਬਿਲਕੁਲ ਪ੍ਰੈਸ ਕੀਤੇ ਮਿਲਣਗੇ, ਨਹੀਂ ਤਾਂ ਸਾਰੇ ਵੱਟ ਹੀ ਪੈ ਜਾਂਦੇ ਨੇ।
ਜਾਣ ਲੱਗਿਆ ਤਾਂ ਬੜਾ ਚਾਅ ਹੁੰਦਾ ਤੇ ਆਉਣ ਲੱਗਿਆ ਮੂਡ ਖਰਾਬ ਹੋ ਜਾਂਦਾ ਫਿਰ। ਦਮਨ ਦੇ ਤੇ ਦਮਨ ਦੇ ਪਾਪਾ ਦੇ ਇੱਕ ਪਾਸੇ ਰੱਖ ਦੇਣੇ ਆ, ਹਨਾ ਸਿਮਰਨ?
ਮੈਮ ਚਲੋ, ਇਹ ਦੋਨਾਂ ਦੀ ਕਾਫੀ ਬਣਦੀ ਹੈ।
ਕਿਉਂ? ਕਿਹਨਾਂ ਦੀ?
ਤੁਹਾਡੇ ਦੋਨਾਂ ਦੀ।
ਮੇਰੀ ਤੇ ਦੀਦੀ ਦੀ
ਕਾਫੀ ਬਣਦੀ ਹੈ,
ਹੂੰ।
ਕਾਫੀ ਬਣਦੀ ਹੈ।
ਕਾਫੀ ਬਣਦੀ ਹੈ।
ਚਲੋ ਆ ਪਾਪਾ ਦੀ ਜੈਕਟ।
ਇਹ ਪੰਜਾਬੀ ਨਹੀਂ ਹੁੰਦੀ ਦਮੂ, ਬਾਹਲੀ ਬਣਦੀ ਹੈ ਹੁੰਦਾ।
ਇਹਨਾਂ ਦੀ ਤਾਂ ਬਾਹਲੀ ਬਣਦੀ ਹੈ। ਮੈਨੂੰ ਤਾਂ ਮੇਰੀ ਤਾਂ ਬਾਹਲੀ ਬੇਇੱਜ਼ਤੀ ਕਰਦੀਆਂ ਨੇ
ਹਾਂ,
ਸਿੱਧੀ ਪੰਜਾਬੀ ਬੋਲੋ, ਕੋਈ ਫਾਰਮੈਲਿਟੀ ਨਹੀਂ, ਹਨਾ?
ਦੋਨੇ ਮਾਵਾਂ ਧੀਆਂ।
ਸਿੱਧੀ ਦੇਸ।
ਜੇ ਇੰਗਲਿਸ਼ ਬੋਲ ਰਹੇ ਇੰਗਲਿਸ਼ ਬੋਲੋ, ਹਿੰਦੀ ਬੋਲ ਰਹੇ ਹਿੰਦੀ ਬੋਲੋ, ਪੰਜਾਬੀ ਬੋਲੋ ਪੰਜਾਬੀ ਬੋਲੋ।
ਹਾਂ, ਅਗਰ ਜੇ ਤੁਸੀਂ ਹਿੰਦੀ ਬੋਲ ਰਹੇ ਹੋ ਤਾਂ ਹਿੰਦੀ ਚੰਗੀ ਤਰ੍ਹਾਂ ਬੋਲੋ, ਜੇ ਤੁਸੀਂ ਪੰਜਾਬੀ ਬੋਲ ਰਹੇ ਹੋ ਤਾਂ ਪੰਜਾਬੀ ਪੂਰੀ ਪਿਓਰ ਠੇਠ ਪੰਜਾਬੀ ਬੋਲੋ, ਜੇ ਤੁਸੀਂ ਇੰਗਲਿਸ਼ ਬੋਲ ਰਹੇ ਹੋ ਤਾਂ ਇੰਗਲਿਸ਼ ਬੋਲੋ, ਤੇ ਜੇ ਤੁਸੀਂ ਮਰਾਠੀ ਬੋਲ ਰਹੇ ਹੋ ਤਾਂ ਮਰਾਠੀ ਤਾਂ ਆਪਾਂ ਨੂੰ ਪੰਜਾਬ 'ਚ ਤੁਹਾਨੂੰ ਪਤਾ ਹੀ ਆਉਂਦੀ ਨਹੀਂ ਹੈਗੀ, ਹਨਾ?
ਦੀਦੀ ਨੂੰ ਆਂਦੀ ਹੈ।
ਆ ਗਿਆ ਸੱਚ ਯਾਰ,
ਸਿਮੂ, ਦੇ ਮੈਨੂੰ ਕੱਪੜੇ ਫਟਾਫਟ, ਉੱਥੇ ਰੱਖ,
ਆ ਵੀ ਮੇਰੇ ਕੱਪੜੇ ਨੇ।
ਫੜਾਓ ਫਿਰ।
ਬੱਚੇ।
ਬੱਚੀ ਬੱਚੀ ਪਤਾ ਕੀ
ਇੱਕ ਮੈਂ ਆਹ ਇਹ ਤਾਂ ਮੈਂ ਕੱਲ ਕਰ ਲੂੰਗੀ, ਦਮੂ ਦਾ ਬਣਾ ਕਰੀ।
ਤੇ ਆਹ ਵਾਲਾ
ਇਹ ਤੁਹਾਡੇ ਬੱਚੀ
ਮੇਰਾ
ਵਿੱਚ ਹੀ ਇਹ ਵੀ
ਮੇਰਾ ਹੈ, ਕਿਹੜੇ
ਸੌਰੀ ਸੌਰੀ।
ਨਾਲ ਲੈ ਕੇ ਜਾਣਾ?
ਵੀ ਨਾਲ ਲੈ ਕੇ ਜਾਣਾ ਹੈ।
ਕਿਹੜਾ?
ਆਹ ਟਰੈਕ ਸੂਟ ਆ ਮੈਂ ਕੱਲ ਪਾਉਣਾ ਆ।
ਇਹ ਵੀ ਨਾਲ ਲੈ ਕੇ ਜਾਣਾ? ਲੈ ਫੜਾ ਦੇ।
ਪਾਉਣਾ ਆ, what is ਪਾਉਣਾ ਆ?
ਨਹੀਂ ਬੱਚੇ, ਆਹਾ ਮੇਰੀ ਗੱਲ ਸੁਣ, ਲੋਅਰ ਅਲੱਗ ਪਾਏਂਗੀ, ਸਵੈਟ ਸ਼ਰਟ ਅਲੱਗ ਪਾਏਂਗੀ?
ਠੇਠ ਪੰਜਾਬੀ ਬੋਲ ਦੀਦੀ।
ਹਾਂ, ਮੈਂ ਉਹਦੇ ਤੋਂ ਪਾਉਣੀ ਪੈਂਟ ਉੱਤੋਂ।
ਮੈਂ ਤੈਨੂੰ ਜਿਹੜੀ ਕਿਹਾ ਸੀ ਉਹ ਨਹੀਂ ਪਾਣੀ ਹੈਗੀ?
ਕੀ?
ਗ੍ਰੇ ਲੋਅਰ, ਉਹ ਹੁੱਡੀ।
ਹੁੱਡੀ ਕਿਹੜੀ ਗਏ?
ਗ੍ਰੇ ਜੀ।
ਉਹ ਮੈਂ ਹਰਿਮੰਦਰ ਸਾਹਿਬ ਪਾਉਂਗੀ।
ਅੱਛਾ ਠੀਕ ਹੈ। ਤੇ ਫਿਰ ਇੱਥੋਂ ਸਵੇਰੇ ਕਿਹੜੇ ਪਾ ਕੇ ਜਾਣੇ ਨੇ?
ਉਹਦੇ ਠੰਡ ਹੁੰਦੀ ਹੈ ਨਾ, ਮੈਂ ਤਾਂ ਕਰਕੇ ਮੈਂ ਕਹਿ ਰਹੀ ਸੀ।
ਸਵੇਰੇ ਕਿਹੜੇ ਪਾਣੇ ਨੇ ਬੱਚੇ?
ਸਵੇਰੇ ਮੈਂ ਉਹ ਦੋ ਪਾਉਂਗੀ ਜੀਨਸ ਤੇ ਉਹ।
ਬੱਚੇ।
ਅੱਛਾ ਦਮਨ, ਤੂੰ ਇਹ ਜੈਕਟ ਸਵੇਰੇ ਪਾਣੀ ਕਿ ਉੱਥੇ ਪਾਣੀ ਹੈ, ਦੱਸੋ?
ਯਾਰ ਮਮਾ, ਨਹੀਂ ਪਾਣਾ ਕੋਟ ਮੈਂ।
ਨਹੀਂ ਪੁੱਤ, ਠੰਡ ਹੈ।
ਉਹ ਤੇ ਤੈਨੂੰ ਠੰਡ ਤੋਂ ਗੰਗੇ ਚਾਹੇ ਜੋ ਮਰਜ਼ੀ ਹੋਵੇ।
ਨਹੀਂ ਨਹੀਂ, ਠੰਡ ਹੈ, ਮੈਂ ਰੱਖ ਲੈਣ ਲੱਗੀ ਆ ਵਿੱਚ।
ਰਜਾਈ ਰਜਾਈ ਲੈ ਲਓ, ਮਾਂ ਵਿੱਚ ਪਾ ਲਓ, ਇਹ ਪਾ ਲਓ।
ਸਿਮਰਨ ਕਹਿੰਦੀ ਨਾਲ ਰਜਾਈ ਲੈ ਲਓ।
ਹਾ ਹਾ ਹਾ, ਹੱਸ ਹੱਸ ਕੇ ਪਾਗਲ ਹੋ ਗਈ ਮੈਂ ਦੀਦੀ।
ਤੇ ਇਹ ਸਵੇਰੇ ਕਿਹੜੇ ਪਾਣੇ ਨੇ ਤੁਸੀਂ ਬੱਚੇ ਕੱਪੜੇ?
ਹੂੰ ਸਵੇਰੇ ਉਹ ਜੀਨਸ ਤੇ ਉਹ ਨਾਈਕੀ ਦਾ।
ਸਵੇਰੇ ਕਿ ਅੱਛਾ ਜੀਨਸ ਆਹ ਪਾ ਲੈ ਨਾਲ ਜੀਨਸ ਤੇ ਉਹ ਰਹਿੰਦੇ ਨਾਈਕੀ ਦਾ, ਆਹ ਪਾ ਲਓ ਜੀਨਸ, ਉਹ ਰਹਿੰਦੇ, ਠੀਕ ਹੈ। ਆਹ ਪਰ
ਫਿਰ ਮੈਂ ਹਰਿਮੰਦਰ ਸਾਹਿਬ ਵੀ ਪਾ ਲੂੰਗੀ।
ਓਹੋ, ਆਹ ਪਾਇਓ ਨਾ ਤੇ ਆਹ ਦੋਨੇ, ਠੀਕ ਹੈ।
ਨਹੀਂ, ਹਰਿਮੰਦਰ ਸਾਹਿਬ ਉਹ ਪਾ ਲਊ, ਹਰਿਮੰਦਰ ਸਾਹਿਬ ਵੀ ਉਹੀ ਪਾ ਲੂੰਗੀ।
ਹਾਂ ਚੱਲ ਦੇਖ ਲਈ। ਤੇ ਆਹ ਪਾਪਾ ਦਾ ਪਰਨਾ ਹੈ, ਪਾਪਾ ਨੇ ਪਰਨਾ ਬੰਨਣਾ ਗੁਰਦੁਆਰਾ ਸਾਹਿਬ ਜਾਣ ਲੱਗਿਆ। ਇੱਥੇ ਹੋਰ ਦੋ ਹਜੇ ਪਾਪਾ ਦੇ ਕਿਹੜੇ ਰਹਿ ਗਏ ਹੋਰ? ਟਾਵਲ ਲੈ ਕੇ ਆ ਬੱਚੇ। ਸਿਮਰਨ, ਆਹ ਸਟਾਲ ਰੱਖ ਲਾਂ ਪੁੱਤ ਗੁਰਦੁਆਰਾ ਸਾਹਿਬ ਲੈਣ ਨੂੰ। ਠੀਕ ਹੈ। ਦਮਨ, ਮੈਨੂੰ ਦੱਸ ਫਿਰ ਮੈਂ ਜ਼ਿਆਦਾ ਭਾਰ ਨਾ ਚੱਕਾਂ ਪੁੱਤ। ਇਹ ਜੈਕਟ ਜੇ ਤਾਂ ਪਾਣੀ ਫਿਰ ਤਾਂ ਮੈਂ ਚੱਕਾਂ, ਹਨਾ?
ਮੈਂ ਨਹੀਂ ਪਾਣੀ ਯਾਰ, ਮੈਂ ਨੀਚੇ ਲੇਅਰਿੰਗ ਕਰ ਲੂੰਗੀ।
ਤੁਹਾਡੇ ਕੋਲ ਹਾਫ ਜੈਕਟ ਹੈਗੀ ਹੈ ਨਾ?
ਹੈਗੀ ਹੈ।
ਬਸ ਹਾਫ ਪਾ ਲਿਓ, ਠੀਕ ਹੈ। ਫਿਰ ਮੈਂ ਕੱਢਦਾ।
ਬਸ ਠੀਕ ਹੈ, ਆ ਕੱਢ ਦੋ।
ਠੀਕ ਹੈ, ਹਾਂ ਉਹ ਵੇਟ ਚੱਕਣਾ ਆਪਾਂ ਨੇ। ਆ ਪਿਆ। ਹੁਣ ਜਦੋਂ ਤਾਂ ਜਾਣਾ ਏ ਉਦੋਂ ਤਾਂ ਬਹੁਤ ਉਹ ਹੋ ਰਿਹਾ, ਜਦੋਂ ਆਉਣਾ ਏ ਫਿਰ ਆ ਕੇ ਖਲਾਰਾ ਸਾਂਭਣਾ ਪੈਣਾ ਸਾਰਾ। ਤੇ ਆਹ ਦਮਨ ਕੈਪ ਆ ਤੁਹਾਡੀ ਸਿਰ ਤੇ ਪਾਉਣ ਨੂੰ, ਇਹ ਤਾਂ ਪਰਸ 'ਚ ਹੀ ਪਾ ਲਾਂਗੇ ਨਾ ਆਪਾਂ, ਛੋਟੀ ਮੋਟੀ ਚੀਜ਼।
ਹੂੰ।
ਤੇ ਇਹ ਮੇਰਾ ਸ਼ਾਲ ਹੈ, ਇਹ ਵੀ ਆਪਾਂ ਗੱਡੀ 'ਚ ਰੱਖ ਲਾਂਗੇ। ਆਹ ਹੋ ਗਏ ਨਾਲ ਲੈ ਕੇ ਜਾਣ ਵਾਲੇ ਜਿਹੜੇ ਪਾ ਕੇ ਜਾਣੇ ਆਪਾਂ ਨੇ। ਤੇ ਇੱਥੇ ਪਿਆ ਸੀ, ਮੈਂ ਦੇਖਿਆ ਸੀ ਟਾਵਲ।
ਪਿਆ।
ਹਮ, ਪਤਾ ਨਹੀਂ ਉੱਧਰ ਦੇਖਿਆ, ਕਿੱਥੇ ਦੇਖਿਆ ਟਾਵਲ, ਇੱਥੇ ਦੇਖਿਆ ਸੀ ਮੈਂ। ਆਹ ਕੁਰਸੀ ਤੇ ਫੜਾ ਮੈਨੂੰ।
ਸੀਗਾ ਮੈਂ।
ਉਹ ਆ ਘਰ ਪਾਉਣ ਵਾਸਤੇ ਲੋਅਰ ਤੇ ਦਮਨ ਤੁਹਾਡੀ ਬੱਚੇ ਘਰ ਪਾਉਣ ਵਾਸਤੇ ਲੋਅਰ ਕਿਹੜੀ ਪਾਵਾਂ?
ਮੈਂ ਮਾਮੂ ਦੀ ਪਾ ਲੂੰਗੀ ਉੱਥੋਂ।
ਮਾਮੂ ਕੱਪੜੇ ਰੱਖੀ ਬੈਠਾ ਤੁਹਾਡੇ ਲਈ। ਦੇਖ ਲਓ, ਜਦੋਂ ਦਾ ਮੇਰਾ ਭਰਾ ਕੈਨੇਡਾ ਗਿਆ ਨਾ, ਜੋ ਉਹਦੇ ਪੁਰਾਣੇ ਕੱਪੜੇ ਨੇ ਉਹ ਦਮਨ ਤੇ ਇਹਨੇ ਪਾਏ ਨੇ, ਗਗਨ ਨੇ।
ਪਾਪਾ ਨੇ।
ਪਾਪਾ ਨੂੰ ਤਾਂ ਆਏ ਨਹੀਂ ਹੈਗੇ, ਦਮਨ ਤੇ ਅਹ, ਨੇ ਪਾਏ ਨੇ, ਗਗਨ ਨੇ। ਆ ਕੈਪ ਦਮਨ, ਇਹ ਪਰਸ।
ਆ ਵੀ ਪਾ ਲਓ, ਮੈਂ ਅੰਦਰ ਪੈ ਜਾਂਦਾ।
ਅੱਛਾ, ਇਹ ਵੀ ਪਾਉਣਾ। ਟੈਚੀ ਆਪਾਂ ਨੇ ਫੁੱਲ ਕਰਕੇ ਲੈ ਕੇ ਜਾਣਾ। ਲਓ ਜੀ, ਆਹ ਵੀ ਹੋ ਗਿਆ। ਹਜੇ ਇੱਕ ਸੂਟ ਮੇਰਾ ਸਵੇਰੇ ਮਿਲਣਾ ਸਿਮਰਨ, ਉਹ ਆਪਾਂ ਹੈਂਡਲ ਚ ਪਾ, ਉਹ ਚ ਪਾ ਲਾਂਗੇ ਹੈਂਡ ਬੈਗ ਚ। ਸਿਮੂ, ਜਿਹੜਾ ਸਵੇਰੇ ਸੂਟ ਮਿਲਣਾ ਹੈਂਡ ਬੈਗ ਚ ਪਾ ਲਾਂਗੇ, ਹਨਾ? ਤੇ ਨਹੀਂ ਨਹੀਂ, ਉਹ ਇੱਧਰ ਹੀ ਆ ਜਾਣਾ ਸਾਰਾ ਕੁਝ।
ਸਵੇਰੇ ਪਹਿਲਾਂ ਸੁਨਾਮ ਜਾਵਾਂਗੇ।
ਤੇ ਇਹ ਬੈਗ ਤਾਂ ਆਪਾਂ ਲੈ ਕੇ ਨਹੀਂ ਜਾਣਾ, ਦੂਜਾ ਬੈਗ ਲੈ ਕੇ ਜਾਣਾ ਆਪਾਂ ਨਵਾਂ ਪਰਮਜੀਤ ਵਾਲਾ, ਇਹ ਨਹੀਂ ਲੈ ਕੇ ਜਾਣਾ। ਗੁਰਦੁਆਰਾ ਸਾਹਿਬ ਪਹਿਲਾਂ ਲੈ ਕੇ ਜਾਵਾਂਗੇ।
ਮੈਨੂੰ ਸਭੀ ਆਂਟੀ ਵਾਲਾ ਦੇ ਦੋ।
ਹਾਂ, ਤੂੰ ਉਹ ਫੜ ਲੈ, ਸੱਬੀ ਭੂਆ ਵਾਲਾ ਤੂੰ ਉਹ ਲੈ ਲੈ, ਠੀਕ ਹੈ?
ਸੱਬੀ ਭੂਆ ਹੈ, ਆਂਟੀ ਨਹੀਂ।
ਤੇ ਆ ਜਿਹੜਾ ਆਪਾਂ ਘਰੇ ਛੱਡ ਦਿੰਦੇ ਹਾਂ, ਠੀਕ ਹੈ?
ਤੇ ਮੇਰੇ ਲਈ?
ਤੁਹਾਡੇ ਲਈ ਵੀ ਲਵਾਂਗੇ ਜ਼ਰੂਰ ਜੀ, ਜ਼ਰੂਰ।
तुम्हारी भी उम्र है।
ਹੂੰ ਪਰਸ ਫੜਨ ਦੀ ਦੱਸਿਓ ਜੀ ਕੋਈ ਉਮਰ ਹੁੰਦੀ ਹੈ?
ਤੇਰੀ ਮਾਰ ਬੋਲ।
ਹੈਂ ਸਿਮਰਨ ਕਹਿੰਦੀ ਤੁਹਾਰੀ ਅਭੀ ਕੋਈ ਉਮਰ ਹੈ।
ਯਾਰ, ਥੋੜਾ ਐ ਲੱਗਦਾ ਹੈ ਨਾ ਪਰਸ ਫੜ ਕੇ ਤੱਕ ਮੈਨੂੰ ਪਤਾ ਹੈ ਥੋੜੀ ਪਰਸਨੈਲਿਟੀ ਹੋਰ ਹੋ ਜਾਂਦੀ ਹੈ।
ਕੀ ਹੋ ਜਾਂਦੀ ਦੱਸਿਓ?
ਥੋੜੀ ਐ ਲੱਗਦਾ ਵੀ ਜ਼ਿਆਦਾ ਬੱਚਾ
ਤੁਸੀਂ ਸਟਾਈਲ ਕਿਉਂ ਮਾਰਨ ਡੇ ਨੇ?
ਜ਼ਿਆਦਾ ਬੱਚਾ ਉਹ ਲੱਗਦਾ ਆ, ਕੀ ਕਹਿੰਦੇ ਨੇ, ਓਲਡਰ ਲੱਗਦਾ ਆ।
Please, please, please speak in ਠੇਠ ਪੰਜਾਬੀ। ਹੁਣ ਦੇਖੀ ਦੀਦੀ।
ਤੂੰ ਵੀ ਵਗ ਜਾਣਾ ਕੱਲ ਤੋਂ।
ਯਾਰ ਦੀਦੀ, ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਮੇਰੇ ਕੱਪੜੇ ਨਾਲ ਜ਼ਿਆਦਾ ਪਿਆਰ ਹੈ?
ਦੱਸੋ ਸਿਮਰਨ ਬੱਚੇ।
ਤੂੰ ਪਹਿਲਾਂ ਵੀ ਮੇਰੇ ਕੱਪੜੇ ਪਾਏ ਸੀ, ਮੇਰੀ ਪੈਂਟ ਮੇਰੀ ਉੱਤੇ ਹੋ ਸੀਗੀ ਹਾਈ ਨੈਕ ਵਾਲੀ ਕੋਟੀ, ਹੁਣ ਜੈਕਟ ਵੀ ਮੇਰੀ ਪਾਈ ਹੈ।
मुझे अपनी बहन से प्यार है तो मुझे बहन के कपड़ों से भी प्यार है।
ਓਹੋ, ਇਹ ਪਹਿਲਾ ਵਾਲਾ ਸੈਂਟੈਂਸ तो झूठ था।
चलो फिर जो सच है तो वो नहीं है।
ਤੇ ਆ ਪਰਮਜੀਤ ਭੈਣ ਨੇ ਲਿਪਸਟਿਕਾਂ ਵੀ ਭੇਜੀਆਂ ਨੇ, ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਸੋਹਣੇ ਸ਼ੇਡ ਨੇ ਇਹਦੇ। ਤੇ ਆਪਾਂ ਨਾਲ ਇਹਦੇ ਚ ਇੱਕੋ ਹੀ ਪਰਸ 'ਚ ਪਾ ਲਈ, ਨਹੀਂ ਛੋਟੇ ਹੈਂਡਬੈਗ 'ਚ ਪਾ ਲਈਏ ਹਨਾ, ਇਹ 'ਚ ਅੰਦਰ ਗੰਦਾ ਨਾ ਹੋ ਜੇ ਹਨਾ। ਇਹ ਸਮਾਨ ਛੋਟਾ ਲਿਆਓ, ਜਿਹੜਾ ਛੋਟਾ ਨਹੀਂ ਆਪਣਾ ਮੇ- ਉਹ ਜਿਹੜਾ ਆਪਣਾ ਆਹ ਕੋਲਡ ਕਰੀਮ ਸਾਰਾ ਕੁਝ ਉਹਦੇ 'ਚ ਪਾ ਲੈਂਦੇ ਆ, ਠੀਕ ਹੈ?
ਹੂੰ।
ਇੰਨੇ ਪਰਸ ਕਿਉਂ ਚੱਕਣੇ ਨੇ ਆਪਾਂ ਨੇ ਫਿਰ? ਉਹ ਤੇਰੀ ਜੀ, ਪੈਕਿੰਗ ਆਪਣੀ ਹੋ ਗਈ, ਬਸ ਹੁਣ ਥੋੜੀ ਮੋਟੀ ਰਹਿ ਗਈ। ਹਾਂ ਬੱਚੇ, ਤਾਂ ਬੱਚੇ ਆ ਵੀ ਪਾ ਲਓ ਗਲਵਸ ਵੀ, ਠੰਡ ਲੱਗਣੀ ਹੈ। ਸੌਕਸ ਇਹਦੇ ਇਹਦੇ ਨਾਲ ਦਾ ਇੱਕ ਨਹੀਂ ਲੱਭਿਆ ਸਿਮਰਨ।
ਉਹ ਪਤਾ ਨਹੀਂ ਫਿਰ ਮੈਂ ਹੂੰ।
ਚਲ ਫਿਰ ਆਹੀ ਦੋ ਲੈ ਲਈਏ। ਤੇ ਪਾਪਾ ਕੀ ਲੈਣਗੇ?
ਪਾਪਾ ਨੇ ਕੀ ਕਰਨਾ? ਪਾਪਾ ਨੇ ਕਿਹੜਾ ਸਕੂਟੀ ਮੋਟਰਸਾਈਕਲ ਚਲਾਉਣਾ?
ਇੱਕ ਉਹ ਲਿਆ ਮੈਨੂੰ ਬੈਗ ਦੇ ਛੋਟਾ, ਆਪਾਂ ਉਹਦੇ ਚ ਪਾ ਲਈਏ, ਕਿਉਂ ਇਹ ਗੱਡੀ ਚ ਅੱਗੇ ਰੱਖ ਲਾਂਗੇ, ਟੈਚੀ ਦੇ ਪਿੱਛੇ ਆ ਜਾਣਾ ਡਿੱਗੀ ਚ। ਹੂੰ ਲਿਆ ਛੇਤੀ ਲਿਆ, ਉਹ ਛੋਟਾ ਆਹ ਹੀ ਲਿਆ ਦੇ, ਆਹ ਦੇ ਦੇ ਪੋਲੀਥੀਨ ਮੈਨੂੰ, ਪੋਲੀਥੀਨ ਦੇ ਦੇ ਮੈਨੂੰ।
ਕੀ ਲੈ ਕੇ ਆਵਾਂ? ਆਹ ਲੈ ਲਓ ਬੀਬੀ ਤੇਰਾ ਵਾਲਾ।
ਕਿਹੜਾ? ਪੀਬੀ ਤੇਰਾਂ, ਪੀਬੀ ਤੇਰਾਂ ਸੰਗਰੂਰ ਦਾ
ਪੀਬੀ ਤੇਰਾਂ ਸੀ ਨੰਬਰ ਸੰਗਰੂਰ ਦਾ, ਪਤਾ ਨਹੀਂ ਕਿੱਥੇ
ਹੋ ਗਈ।
ਖੋ ਗਈ ਬੈਠੀ।
ਉਹ ਬੈਠੀ ਜੱਟ ਨਾ, ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਖਿਲਾਰ ਕੇ ਨੀ, ਸਵਾਰ ਕੇ, ਖਿਲਾਰ ਕੇ, ਮੈਂ ਕਿਹਾ ਸਵਾਰ ਕੇ ਸੀਗਾ।
ਜ਼ੁਲਫਾਂ ਖਿਲਾਰ, ਜ਼ੁਲਫਾਂ ਖਿਲਾਰ ਕੇ ਕਹਿੰਦੀ। ਸਿਮਰਨ ਟਾਵਲ ਲਿਆ ਨਾ, ਇੱਥੇ ਪਿਆ ਸੀ। ਜਦੋਂ ਜਾਣਾ ਹੋਏ ਨਾ ਉਦੋਂ।
ਨੱਬੇ ਕਿਲੋ ਹੈ, ਨੱਬੇ ਕਿਲੋ।
ਚਲੋ ਜੀ, ਫਾਈਨਲੀ ਜਿਹੜੀ ਆਪਣੀ ਪੈਕਿੰਗ ਆ ਉਹ ਸਾਰੀ ਹੋ ਗਈ ਹੈ।
ਆ ਦਮੂ ਦੀ ਲੋਰ ਪਾ ਲਓ, ਇਹਨਾਂ ਤੋਂ ਨਹੀਂ ਇਹਨੂੰ ਪਤਾ ਲੱਗ ਰਿਹਾ ਕੁਛ।
ਹਾਂ, ਘਰ ਪਾਉਣ ਨੂੰ ਤਾਂ ਬਣੇ ਪਾ ਲਈ, ਠੀਕ ਹੈ। ਸਿਮਰਨ ਨੂੰ ਬਹੁਤ ਸਿਮਰਨ ਨੂੰ ਬਹੁਤ ਟੈਨਸ਼ਨ ਆ ਦਮਨ ਦੀ।
ਤੈਨੂੰ ਲੱਗ ਰਿਹਾ ਤੂੰ ਪਾ ਦੇ
ਤੇ ਇਹ ਹੈਂਡ ਟਾਵਲ ਆ, ਇਹ ਵੀ ਆਪਾਂ ਇਹਦੇ 'ਚ ਹੀ ਰੱਖਦੇ ਆ।
Hand towel.
Hand towel, ਮੂੰਹ ਥਿੜਕ ਜਾਂ, ਜ਼ਬਾਨ ਥਿੜਕ ਜਾਂਦੀ ਬਈ। ਇੱਕ ਹੈਂਡ ਟਾਵਲ ਆ ਏ। ਸਿਮਰਨ ਇੱਕ ਪਲੇਟ ਤੇ ਚਮਚ, ਇੱਕ ਗਲਾਸ ਉਹ ਵੀ ਪਾ ਲੈ।
ਰਾਤੋਂ
ਪੁੱਤ ਰਾਤ ਕੁਝ ਖਾਣਾ ਪੈਂਦਾ, ਫਿਰ ਹੱਥਾਂ 'ਚ ਉਹ ਕਰਦੇ ਫਿਰਦੇ ਹੋ ਤੁਸੀਂ।
ਪੁੱਤ ਪੁੱਤ, ਹਾਏ ਰੁਕੋ।
ਨਹੀਂ ਨਹੀਂ, ਇੰਡੀਆ ਬਾਦਰਾ ਉਹਨੇ ਪਲੇਟਾਂ ਨਾਲ ਰੱਖੇ ਨੇ।
ਗ- ਗੱਡੀ ਚੋਂ ਨਿਕਲ ਕੇ, ਗੱਡੀ ਚੋਂ ਨਿਕਲ ਕੇ ਪਲੇਟ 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 ਨਾਲ ਚਾਕੂ ਮਾਰਨਾ, ਟਨ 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 ਟਨ, ਸੰਗਰੂਰ ਵਾਲੇ ਆ ਗਏ, ਫਸ ਫਸੇ ਹੋਏ ਹੋ।
ਹੱਸ ਲਓ, ਹੱਸ ਲਓ, ਹੱਸ ਲਓ, ਨਹੀਂ ਹੱਸ ਲਓ।
ਓਹੋ, ਦਮਨ ਕਿੰਨੀ ਖੁਸ਼ ਹੋ ਗਈ ਦੇਖੀ ਹਨਾ।
ਹੱਸ ਲੋ।
ਤੇ ਲੈ ਪੁੱਤ ਟੈਚੀ ਆਪਾਂ ਕਰੀਏ ਬੰਦ। ਪੈਕਿੰਗ ਹੋ ਗਈ ਆਪਣੀ ਪੂਰੀ ਕੰਪਲੀਟ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ
ਮੈਂ ਮੰਮਾ ਗੁਰਦੁਆਰੇ ਕੀ ਪਾਣਾ ਹੈ?
ਗੁਰਦੁਆਰਾ ਸਾਹਿਬ ਵਾਸਤੇ। ਉਹ ਕੱਢ ਤਾਂ ਲਈ ਮੈਂ ਤੁਹਾਡੇ ਕੱਪੜੇ ਉੱਥੇ ਲੋਅਰ ਤੇ ਨਾਲ ਗ੍ਰੇ ਆਪਣੀ ਹੁੱਡੀ ਪਾ ਲਿਓ ਤੇ ਨਾਲ ਉੱਪਰ ਉਹ ਪਾ ਲਿਓ ਹਾਫ, ਉਹ ਕੀ ਕਹਿੰਦੇ ਸਵੈਟ, ਹਾਫ ਜੈਕਟ ਪਾ ਲਿਓ, ਠੀਕ ਹੈ।
ਕਿਹੜੇ?
ਉਹੀ ਦਿਮਾਗ ਨਾ ਖਰਾਬ ਕਰੋ, ਇੰਨੇ ਨਹੀਂ ਲੈ ਕੇ ਜਾਣੇ ਆਪਾਂ ਨੇ। ਜਾਣਾ ਦੋ ਦਿਨਾਂ ਵਾਸਤੇ ਤੇ ਸਮਾਨ ਇੰਨਾ ਚੱਕ ਕੇ ਲੈ ਕੇ ਜਾਣਾ ਹੈ।
ਆਪ ਤਾਂ ਤੁਸੀਂ ਮੰਮਾ ਤ- ਸੱਚੀ ਦੱਸਾਂ, ਤੁਸੀਂ ਇੱਕ ਸੂਟ ਪਾ ਕੇ ਜਾਓਗੇ, ਦੋ ਤਿੰਨ ਚ ਟੈਚੀ ਚ ਪਾ ਰੱਖੇ ਨੇ, ਪਤਾ ਨਹੀਂ ਕਿੱਥੇ ਕਿੱਥੇ ਪਾਣੇ ਨੇ, ਤੇ ਮੈਨੂੰ ਕਹਿ ਰਹੇ ਨੇ ਦੋ ਦਿਨਾਂ ਲਈ। ਹੱਦ ਹੁੰਦੀ ਹੈ। ਆ ਸਾਰਾ ਟੈਚੀ ਕੇ ਸੱਚੀ ਦੱਸਾਂ ਸੂਟਾਂ ਨਾਲ ਭਰਿਆ, ਤੁਹਾਡੇ ਤੇ ਦੀਦੀ ਦੇ ਕੱਪੜੇ ਨਾਲ। ਮੇਰੇ ਤੇ ਪਾਪਾ ਦੇ ਦੋ ਦੋ ਕੱਪੜੇ ਪਾਤੇ ਨੇ ਬਸ ਤੁਸੀਂ।
ਅੱਛਾ, ਫਿਰ ਤੁਹਾਨੂੰ ਪਤਾ ਹੀ ਸੂਟ ਤਾਂ ਆਪਣੀ ਜਿੰਦ ਜਾਨ ਨੇ, ਤੇ ਨਾਲੇ ਪੇਕੇ ਜਾਣਾ, ਫਿਰ ਪੇਕੇ ਜਾਂਦਾ ਤੇ ਚਾਅ ਹੀ ਵੱਖਰਾ ਹੁੰਦਾ।
ਹੋਰ ਕੀ।
ਚਲੋ ਆਪਣੀ ਪੈਕਿੰਗ ਹੋ ਗਈ ਡਨ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਨਵੇਂ ਵਲੌਗ ਦੇ ਨਾਲ ਸਵੇਰੇ ਜਦੋਂ ਅਸੀਂ ਰੈਡੀ ਹੋਵਾਂਗੇ ਫਿਰ ਤੁਹਾਨੂੰ ਮਿਲਾਂਗੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹੁਣ ਅਸੀਂ ਸੌਂਦੇ ਆ ਜੀ। ਇੱਧਰ ਆਪਣਾ ਪੈਕ ਆ ਇੱਥੇ ਰਹਿਣ ਦਾ, ਇੱਧਰ ਤਾਂ ਕਿਸੇ ਨੇ ਪੈਣਾ ਨਹੀਂ ਹਨਾ।
ਹੂੰ।
ਬਾਏ ਬਾਏ ਸਾਰਿਆਂ ਨੂੰ।